ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਇੱਕ ਆਡੀਓ ਫੇਰ ਵਾਇਰਲ ਵਾਇਰਲ ਹੋ ਰਹੀ ਹੈ ਔਰ ਕਿਹੜੀ ਪਾਰਟੀ ਕਰਾ ਰਹੀ ਹੈ? ਮੈਨੂੰ ਲੱਗਦਾ Aam Aadmi Party ਅਹ, ਦਾ ਜ਼ੋਰ ਲੱਗਿਆ ਹੋਇਆ ਇਸ ਕੰਮ ਦੇ ਵਿੱਚ ਔਰ ਸ਼ਾਇਦ BJP ਉਹ ਕਰਾ ਰਹੀ ਹੈ ਕਿ ਮੇਰੀ ਆਵਾਜ਼ ਦੇ ਰਾਹੀਂ ਲੋਕਾਂ ਤੱਕ ਸੁਨੇਹਾ ਦੇ ਰਹੀ ਹੈ ਕਿ Raja Warring ਕਹਿੰਦਾ ਕਿ ਆਪਣੀ ਤਾਂ ਗੱਲ ਬਣਨੀ ਨਹੀਂ, ਹੁਣ ਤੁਸੀਂ ਵੋਟਾਂ ਝਾੜੂ ਨੂੰ ਪਾ ਦਿਓ। ਬੱਲੇ ਉਹ ਤੁਹਾਡੇ ਵੀ ਤੁਹਾਨੂੰ ਪਾ ਦਿਓ ਝਾੜੂ ਨੂੰ ਵੋਟਾਂ, ਕਿਉਂ ਝਾੜੂ ਵਾਲੇ ਮਾਮੇ ਲੱਗਦੇ ਆ ਮੇਰੇ? ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਇਸ ਵੀਡੀਓ ਨੂੰ ਤੁਸੀਂ ਇੰਨਾ ਵਾਇਰਲ ਕਰਨਾ ਹੈ ਕਿ Ludhiana ਦੇ ਹਰ ਟੈਲੀਫੋਨ ਦੇ ਵਿੱਚ ਇਹ ਵੀਡੀਓ ਜਾਵੇ। ਅਸੀਂ ਲੜ ਰਹੇ ਹਾਂ ਔਰ ਠੋਕ ਵਜਾ ਕੇ ਲੜ ਰਹੇ ਹਾਂ ਔਰ ਵੱਡੀ ਵੋਟ ਨਾਲ ਜਿੱਤ ਹਾਸਲ ਕਰਾਂਗੇ। ਸੋ ਬਾਬਾ ਜੀ ਕਿਰਪਾ ਕਰਨ ਔਰ ਮੇਰੀ ਬੇਨਤੀ ਹੈ ਸਾਰੇ ਲੋਕਾਂ ਨੂੰ ਕਿ ਤਗੜੇ ਹੋ ਕੇ ਤੁਸੀਂ ਆਪਾਂ ਵੋਟਾਂ ਪਾਉਣੀਆਂ ਸਾਰਿਆਂ ਨੇ। ਸੋ ਇਹਨਾਂ ਜਿਹੜੀਆਂ ਆਡੀਓਜ਼ ਜਿਹੜੀਆਂ ਆ ਰਹੀਆਂ ਤੁਹਾਡੇ ਕੋਲੇ, ਇਹ ਇਹਨਾਂ ਇਹਨਾਂ ਨੂੰ ਸਾਰਿਆਂ ਨੂੰ ਨਕਾਰਨਾ, ਇਹ ਝੂਠਾਂ ਦਾ ਪੁਲੰਦਾ। ਜਿਹੜੇ ਹਾਰਦੇ ਹੁੰਦੇ ਆ ਉਹ ਐਸੀਆਂ ਫਿਰ ਗੱਲਾਂ ਬਾਤਾਂ ਕਰਦੇ ਨੇ ਜਿਹੜੀਆਂ ਅੱਜ Aam Aadmi Party ਤੇ BJP ਕਰ ਰਹੀ ਹੈ। ਸੋ ਤਕੜੇ ਹੋ ਕੇ ਦੱਬ ਕੇ ਤੁਸੀਂ ਸਾਰਿਆਂ ਨੇ ਆਪਦੀ ਵੋਟ ਦਾ ਇਸਤੇਮਾਲ ਕਰਨਾ ਹੈ। ਜਿਉਂਦੇ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੇ ਇਹ ਵੀਡੀਓ ਨੂੰ ਵਾਇਰਲ ਕਰੋ, ਜਿੰਨਾ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਕਰ ਸਕਦੇ ਆ। ਜਿੰਨੇ ਮੇਰੇ ਸਮਰਥਕ ਹੈ, ਮੈਨੂੰ ਪਿਆਰ ਕਰਨ ਵਾਲੇ ਆ, ਹਰ ਵਿਅਕਤੀ ਕੋਲ ਇਹ ਵੀਡੀਓ ਜਾਣੀ ਚਾਹੀਦੀ ਹੈ। ਬਹੁਤ ਮਿਹਰਬਾਨੀ, ਜਿਉਂਦੇ ਰਹੋ।